ਪੰਜਾਬ 'ਚ ਵਾਪਰ ਗਈ ਵੱਡੀ ਮੰਦਭਾਗੀ ਘਟਨਾ, ਨਹਿਰ 'ਚ ਡੁੱਬਣ ਕਾਰਨ ਦੋ ਲੋਕਾਂ ਦੀ ਮੌਤ। ਘਟਨਾ ਤੋਂ ਬਾਅਦ ਪੂਰੇ ਪਿੰਡ 'ਚ ਫੈਲ ਗਈ ਸੋਗ ਦੀ ਲਹਿਰ। ਜੀ ਹਾਂ, ਪੰਜਾਬ 'ਚ ਵੱਡੀ ਲੂੰਅ ਕੰਡੇ ਖੜੇ ਕਰ ਦੇਣ ਵਾਲੀ ਘਟਨਾ ਵਾਪਰੀ ਹੈ। ਨਹਿਰ 'ਚ ਡੁੱਬਣ ਕਾਰਨ ਦੋ ਲੋਕਾਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਚਮਕੌਰ ਸਿੰਘ ਨਾਮ ਦੇ ਇਸ ਸ਼ਖਸ ਵੱਲੋਂ ਖੁਦਕੁਸ਼ੀ ਕਰਨ ਲਈ ਨਹਿਰ 'ਚ ਛਾਲ ਮਾਰੀ ਗਈ ਸੀ। ਇਸ ਦੌਰਾਨ ਨਹਿਰ ਦੇ ਕੋਲ ਹੀ ਘੁੰਮ ਰਹੇ ਸ਼ਰਨਪ੍ਰੀਤ ਸਿੰਘ ਨਾਮ ਦੇ ਇਸ ਨੌਜਵਾਨ ਨੇ ਚਮਕੌਰ ਸਿੰਘ ਨੂੰ ਨਹਿਰ 'ਚ ਛਾਲ ਮਾਰਦੇ ਹੋਏ ਦੇਖ ਲਿਆ ਸੀ। ਤੁਰੰਤ ਇਸ ਨੌਜਵਾਨ ਨੇ ਸ਼ਖਸ ਨੂੰ ਬਚਾਉਣ ਲਈ ਖੁਦ ਵੀ ਨਹਿਰ 'ਚ ਛਾਲ ਮਾਰ ਦਿੱਤੀ, ਪਰ ਨੌਜਵਾਨ ਇਸ ਸ਼ਖਸ ਨੂੰ ਬਚਾ ਨਹੀਂ ਸਕਿਆ ਤੇ ਖੁਦ ਵੀ ਨਹਿਰ 'ਚ ਡੁੱਬ ਗਿਆ। ਪਾਣੀ ਦਾ ਤੇਜ਼ ਵਹਾਅ ਦੋਵਾਂ ਨੂੰ ਆਪਣੇ ਨਾਲ ਰੋੜ੍ਹ ਕੇ ਲੈ ਗਿਆ। ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਆਲੇ ਦੁਆਲੇ ਹੜਕੰਪ ਮੱਚ ਗਿਆ, ਭੱਜਦੌੜ ਮੱਚ ਗਈ। ਵੱਡੀ ਗਿਣਤੀ 'ਚ ਲੋਕ ਨਹਿਰ ਤੇ ਇਕੱਠੇ ਹੋ ਗਏ। ਪੁਲਿਸ ਵੀ ਮੌਕੇ ਤੇ ਪਹੁੰਚ ਗਈ ਤੇ ਕਾਫੀ ਜੱਦੋ-ਜਹਿਦ ਬਾਅਦ ਦੋਵਾਂ ਦੀਆਂ ਲਾਸ਼ਾਂ ਨੂੰ ਨਹਿਰ 'ਚੋਂ ਬਰਾਮਦ ਕੀਤਾ ਗਿਆ।
ਅੱਜ ਕਰੀਬ ਗਿਆਰਾਂ ਸਵਾ ਗਿਆਰਾਂ ਵਜੇ ਇਹ ਘਟਨਾ ਵਾਕ ਜਿਹੜੀ ਵਾਪਰੀ ਹੈ। ਸਾਡੇ ਹਰੀਗੜ੍ਹ ਪੁਲ ਦੇ ਉੱਤੇ ਨਹਿਰ ਦੇ ਕਿਨਾਰੇ ਪਟੜੀ ਕੋਲੋਂ ਇੱਕ ਚਮਕੌਰ ਸਿੰਘ ਨਾਂ ਦਾ ਬੰਦਾ, ਜਿਹੜਾ ਕਿ ਸੰਗਰੂਰ ਦਾ ਰਹਿਣ ਵਾਲਾ, ਪੰਜਾਹ ਸਾਲ ਦੇ ਕਰੀਬ ਇਹਦੀ ਉਮਰ ਸੀ, ਇਹਨੇ ਉੱਥੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਸੀ, ਜਿੱਥੇ ਕਿ ਨੇੜੇ ਕੁਛ ਨੌਜਵਾਨ ਜਿਹੜੇ ਲੋਕਲ ਉਹ ਘੁੰਮ ਰਹੇ ਸੀ। ਇਹਨੂੰ ਬਚਾਉਣ ਵਾਸਤੇ ਇਹਦੇ ਮਗਰ ਹੀ ਇੱਕ ਸ਼ਰਨਪ੍ਰੀਤ ਸਿੰਘ ਨਾਂ ਦਾ ਨੌਜਵਾਨ, ਜਿਹੜਾ ਕਿ ਹਰੀਗੜ੍ਹ ਦਾ ਰਹਿਣ ਵਾਲਾ ਸੀ, ਉਹਨੇ ਵੀ ਇਹਦੇ ਮਗਰ ਹੀ ਜਿਹੜੀ ਹੈ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ, ਪਰ ਉਹ ਇਹਨੂੰ ਬਚਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ ਤੇ ਅਨਫੋਰਚੂਨੇਟਲੀ ਇਹ ਜਿਹੜੇ ਦੋਨੋਂ ਜਣੇ ਸੀ, ਇਹਨਾਂ ਦੀ ਉੱਥੇ ਡੁੱਬਣ ਕਾਰਨ ਮੌਤ ਹੋ ਗਈ। ਤੇ ਸਾਨੂੰ ਇੱਕ ਸੌ ਬਾਰਾਂ ਤੇ ਇਹ ਕੰਪਲੇਂਟ ਆਈ ਸੀ। ਮੌਕੇ ਦੇ ਉੱਤੇ ਐਸ ਐਚ ਓ ਧਨੌਲਾ ਨੇ ਪਹੁੰਚ ਕੇ ਜਿਹੜਾ ਡਾਈਵਰਸ ਦੀ ਮਦਦ ਦੇ ਨਾਲ ਇਹ ਦੋਨੋਂ ਬੋਡੀਆਂ ਰਿਕਵਰ ਕੀਤੀਆਂ ਨੇ।
ਤੇ ਸਰ, ਡੈੱਡ ਬੋਡੀਆਂ ਜੀ?
ਇਹ ਬੋਡੀਜ਼ ਰਿਕਵਰ ਕਰ ਲਈਆਂ ਗਈਆਂ ਨੇ ਤੇ ਫਰਦਰ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਹ ਦੋਨੋਂ ਬੋਡੀਜ਼ ਦੀ ਸਰਕਾਰੀ ਸਿਵਲ ਹਸਪਤਾਲ ਬਰਨਾਲਾ ਵਿਖੇ ਜਿਹੜੀਆਂ ਰਖਾ ਦਿੱਤੀਆਂ ਗਈਆਂ ਨੇ ਮੋਰਚਰੀ ਦੇ ਵਿੱਚ, ਤੇ ਇਹਨਾਂ ਦੇ ਪਰਿਵਾਰਾਂ ਨੂੰ ਵੀ ਇੰਟੀਮੇਟ ਕਰ ਦਿੱਤਾ ਗਿਆ ਤੇ ਫਰਦਰ ਪੋਸਟਮਾਰਟਮ ਤੋਂ ਬਾਅਦ ਜਿਹੜੀ ਹੈ ਫਰਦਰ ਕਾਰਵਾਈ ਕੀਤੀ ਜਾਏਗੀ।
ਦਿਲ ਨੂੰ ਝੰਜੋੜ ਦੇਣ ਵਾਲੀ ਇਹ ਘਟਨਾ ਬਰਨਾਲਾ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਪਿੰਡ ਹਰੀਗੜ੍ਹ ਦੀ ਨਹਿਰ 'ਚ ਡੁੱਬਣ ਕਾਰਨ ਇਹਨਾਂ ਦੋਵਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸ ਘਟਨਾ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਚਮਕੌਰ ਸਿੰਘ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ ਤੇ ਇਸੇ ਦੇ ਚੱਲਦੇ ਹੀ ਉਸ ਵੱਲੋਂ ਨਹਿਰ 'ਚ ਛਾਲ ਮਾਰੀ ਗਈ ਸੀ, ਜਿਸ ਨੂੰ ਬਚਾਉਣ ਗਏ ਨੌਜਵਾਨ ਸ਼ਰਨਪ੍ਰੀਤ ਸਿੰਘ ਦੀ ਵੀ ਮੌਤ ਹੋ ਚੁੱਕੀ ਹੈ। Jagbani ਟੀਵੀ ਲਈ ਬਨੀਤ ਸ਼ਰਮਾ ਦੀ ਰਿਪੋਰਟ।